ਸੋ ਮੌਜੂਦ ਆ ਸਸਰਾਲੀ ਕਲੋਨੀ 'ਚ। ਤੁਹਾਨੂੰ ਤਸਵੀਰਾਂ ਸੀ ਉਹ ਨਹੀਂ ਦਿਖਾ ਸਕਦੇ, ਕਿਉਂਕਿ ਜਦੋਂ ਤ- ਤਸਵੀਰਾਂ ਦਿਖਾਉਂਦੇ ਨੇ ਤੇ ਲੋਕ ਬਹੁਤ ਡਰ ਜਾਂਦੇ ਨੇ ਕਿ ਵਾਕਈ ਬਹੁਤ ਜ਼ਿਆਦਾ ਪਾਣੀ ਹੈਗਾ, ਪਰ ਇੱਥੇ ਕੋਈ ਡਰਨ ਵਾਲੀ ਗੱਲ ਨਹੀਂ ਹੈ। ਪਰ ਦੂਜੇ ਪਾਸੇ ਲੁਧਿਆਣਾ ਵਾਸੀਆਂ ਵਾਸਤੇ ਮੈਂ ਪਹਿਲਾਂ ਵੀ ਅਪੀਲ ਕਰ ਰਿਹਾ, ਅੱਜ ਵੀ ਫੇਰ ਦੁਬਾਰਾ ਅਪੀਲ ਕਰ ਰਿਹਾ। ਅੱਜ ਅਸੀਂ ਇੱਥੇ ਸਸਰਾਲੀ ਕਲੋਨੀ ਪਹੁੰਚੇ ਆ। ਲਾਲੇ ਲੋਕ ਜਿਹੜੇ ਨੇ ਫੈਕਟਰੀਆਂ ਨੂੰ ਮੂਹਰੇ ਦੀਵਾਰਾਂ ਕਰ ਚੁੱਕੇ ਨੇ, ਪਾਣੀ ਨਾ ਆ ਸਕੇ। ਕੀ ਕਹਿਣਾ ਬਾਈ ਜੀ ਦਾ, ਸੋ ਪ- ਗੱਲਬਾਤ ਕਰਾਂਗੇ। ਬਾਈ ਜੀ, ਦੇਖ ਰਹੇ ਹੋ ਕਿ ਬੜੇ ਲੁਧਿਆਣੇ ਵਾਲੇ ਪਹਿਲੀ ਡਰੇ ਫਿਰਦੇ ਨੇ ਕਿ ਅਗਰ ਪਾਣੀ ਸਸਰਾਲੀ ਕਲੋਨੀ ਲੁਧਿਆਣੇ ਜਾਵੇਗਾ ਤਾਂ ਸਾਡਾ ਕੀ ਨੁਕਸਾਨ ਹੈ, ਪਰ ਜਿਹੜੇ ਤੁਹਾਡੇ ਨਿਕਲ ਕੇ ਜਾਵੇ ਕੀ ਹਾਲ ਹੋਵੇਗਾ ਜੀ?
ਅਸੀਂ ਤਾਂ ਜੀ ਉਦੋਂ ਦੇ ਤੁਹਾਨੂੰ ਮੀਡੀਆ ਰਾਹੀਂ ਅਸੀਂ ਕਹਿ ਕਹਿ ਰਹੇ ਹਾਂ ਵੀ ਜਿਹੜਾ ਹੌਜਰੀ ਲਾਈਨ ਆ ਜਿੰਨੀ ਵੀ ਸ਼ਹਿਰ ਦੇ ਵਿੱਚ ਫੈਕਟਰੀ ਲਾਈਨ ਆ, ਵੀ ਸਾਰੇ ਜਾਣੇ ਆਪਣੇ ਇੱਥੇ ਬੰਦੇ ਭੇਜਣ, ਵੀਹ, ਪੱਚੀ, ਤੀਹ, ਪੰਜਾਹ, ਜਿੰਨੇ ਵੀ ਜੇ ਕਿਸੇ ਦਾ ਗੁੰਜਾਇਸ਼ ਆ ਵੀ ਉਹ ਬੰਦੇ ਭੇਜਣ। ਆਪਾਂ ਜਿਹੜਾ ਹੁਣ ਡਬਲ ਇੱਕ ਬੰਨ ਹੋਰ ਤਿਆਰ ਕੀਤਾ ਵੀ ਉੱਥੇ ਆਪਾਂ ਥੈਲੇ ਭਰ ਭਰ ਕੇ ਲਾਉਣੇ ਆ, ਆਪਾਂ ਬੋਰੇ ਗੱਟੇ ਭਰ ਭਰ ਲਾਣੇ ਆ, ਆਪਾਂ ਉਹਦੀ ਮਜ਼ਬੂਤੀ ਕਰਨੀ ਆ। ਆਪਾਂ ਆਹ ਹੁਣ ਸਾਡੀ ਗੱਲ ਆ, ਸਾਡੀ ਅਠਾਰਾਂ ਕਿੱਲੇ ਜ਼ਮੀਨ ਚੱਲ ਗਈ ਦਰਿਆ ਦੇ ਵਿੱਚ ਤੇ ਬੰਨ ਵੀ ਟੁੱਟ ਗਿਆ, ਤੇ ਅਸੀਂ ਮਤਲਬ ਸੁੱਖ ਇਹ ਮੰਗਦੇ ਆ, ਅਸੀਂ ਸੁੱਖ ਇਹ ਮੰਗਦੇ ਆ ਵੀ ਸਾਡਾ ਵੀਹ ਪੱਚੀ ਪਿੰਡ ਆ ਤੇ ਲੁਧਿਆਣਾ ਵਾ, ਇਹਦਾ ਬਚਾਅ ਹੋ ਜਵੇ।
ਜੀ।
ਅਸੀਂ ਸਾਡੇ ਅਠਾਰਾਂ ਕਿੱਲੇ ਚੱਲ ਗਏ, ਸਾਡੇ ਪਪੂਲਰ ਵੀ ਚੱਲ ਗਏ ਵਿੱਚ, ਸਾਰੀ ਜ਼ਮੀਨ ਚੱਲ ਗਈ। ਅਸੀਂ ਫੇਰ ਵੀ ਕਹਿੰਦੇ ਆ ਵੀ ਚਲੋ ਸਾਡੀਆਂ ਜ਼ਮੀਨਾਂ ਬਣ, ਚਲੋ ਹੋਰ ਫੇਰ ਬਣ ਜਾਣਗੀਆਂ, ਚਲੋ ਜਿੱਦਾਂ ਵੀ ਹੈ, ਅਸੀਂ ਦਿਲ ਨਹੀਂ ਛੱਡਿਆ ਹੈਗਾ। ਅਸੀਂ ਕਹਿੰਦੇ ਆ ਵੀ ਲੁਧਿਆਣੇ ਦਾ ਬਚਾਅ ਹੋ ਜਵੇ, ਵੀ ਜਿਹੜੇ ਪਿੰਡਾਂ ਵਾਲੇ ਇਹਦਾ ਬਚਾਅ ਹੋ ਜਵੇ, ਵੀ ਪਾਣੀ ਆ ਜਿਹੜਾ ਬਾਹਰ ਨਾ ਨਿਕਲੇ। ਹੁਣ ਇਸ ਟਾਈਮ ਅੱਧਾ ਕਿਲੋਮੀਟਰ ਦੇ ਬੰਨ ਟੁੱਟ ਗਿਆ ਤੇ ਇਸ ਟਾਈਮ ਪਾਣੀ ਕਿ ਨਾ ਥੱਲੇ ਚੱਲ ਰਿਹਾ ਤਿੰਨ ਫੁੱਟ ਯਾਨੀ ਕਿ ਅੱਡਾ ਨੁਕਸਾਨ ਅੱਡਾ ਨੁਕਸਾਨ।
ਜੀ। ਬਾਈ ਜੀ, ਬਾਈ ਜੀ, ਗੱਲ ਕਰ ਰਹੇ ਕੌਣ ਇਸ ਵੇਲੇ ਪਾਣੀ ਜੋ ਕਾਫੀ ਨੀਚੇ ਜਾ ਰਿਹਾ, ਰਾਤ ਨੂੰ ਪਾਣੀ ਇੱਕਦਮ ਕਿਉਂ ਤੇਜ਼ ਹੋ ਜਾਂਦਾ?
ਰਾਤ ਨੂੰ ਪਾਣੀ ਕਹਿੰਦਾ ਜਿਹੜੇ ਹੁਣ ਦਿਨੇ ਜਾਂ ਪਾਣੀ ਛੱਡਦੇ ਆ, ਰਾਤ ਨੂੰ ਪਾਣੀ ਹਮੇਸ਼ਾ ਰਾਤ ਨੂੰ ਵੱਧਦਾ ਹੀ ਵੱਧਦਾ, ਭਾਵੇਂ ਪਾਣੀ ਦਰਿਆ 'ਚ ਹੋਵੇ ਜਾਂ ਨਾ ਹੋਵੇ, ਰਾਤ ਨੂੰ ਵੱਧਦਾ ਹੀ ਵੱਧਦਾ ਪਾਣੀ ਆ, ਪਾਣੀ ਰਾਤ ਨੂੰ ਵੱਧਦਾ ਹੀ ਆ।
ਜੀ।
ਅਸੀਂ ਤਾਂ ਇਹ ਕਰਦੇ ਆ ਵੀ ਇੱਥੋਂ ਜ਼ਿਆਦੇ ਨਾ ਪਾਣੀ ਵਧੇ, ਜੇ ਇੱਥੋਂ ਜ਼ਿਆਦੇ ਪਾਣੀ ਵੱਧਦਾ ਫਿਰ ਆਪਣਾ ਥੋੜ੍ਹਾ ਜਿਹਾ ਨੁਕਸਾਨ ਹੋ ਸਕਦਾ। ਵੈਸੇ ਨੁਕਸਾਨ ਅੱਜ ਦੀ ਘੜੀ 'ਚ ਕੋਈ ਨਹੀਂ, ਐਵੇਂ ਗਲਤ ਅਫਵਾਹਾਂ ਉਡਾਈ ਜਾਂਦੇ ਆ ਜੀ, ਉਹ ਬੂਥਗੜ੍ਹ ਨੂੰ ਪਾਣੀ ਚੱਲ ਗਿਆ, ਉੱਥੇ ਨੂੰ ਚੱਲ ਗਿਆ। ਮਹਾਰਾਜ ਜੀ, ਕਿਤੇ ਨਹੀਂ ਪਾਣੀ ਗਿਆ ਹੈਗਾ, ਸਸਰਾਲੀ ਕਲੋਨੀ ਦੇ ਵਿੱਚ ਹੀ ਆ। ਇਸ ਟਾਈਮ ਪਾਣੀ ਥੱਲੇ ਚੱਲ ਰਿਹਾ, ਜਿਵੇਂ ਮੰਨ ਲਓ ਆਹ ਵਾ ਕੰਢੇ ਤੋਂ ਤਿੰਨ ਚਾਰ ਫੁੱਟ, ਤਿੰਨ ਫੁੱਟ ਥੱਲੇ ਚੱਲ ਰਿਹਾ ਪਾਣੀ। ਇਹ 'ਚ ਨੁਕਸਾਨ ਵਾਲੀ ਕੋਈ ਗੱਲ ਨਹੀਂ। ਜੇ ਮੰਨ ਲਓ ਬੰਨ ਟੁੱਟਦਾ, ਬੰਨ ਟੁੱਟ ਕੇ ਜਦੋਂ ਜਾਂਦਾ ਫਿਰ ਰਫ ਵਾਂਗੂ ਪਾਣੀ ਨਿਕਲਦਾ ਬਾਹਰ।
ਜੀ।
ਤੇ ਹੁਣ ਕੋਈ ਐਡਾ ਨੁਕਸਾਨ ਨਹੀਂ, ਥੱਲੇ ਹੀ ਪਾਣੀ ਚੱਲਦਾ ਵਾ। ਜਿਵੇਂ ਅਫਵਾਹ ਉਡਾਈ ਜਾਂਦੇ ਆ, ਨਾ ਉਡਾਣ। ਤੇ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਵੀ ਜਿਹੜੇ ਰ- ਸ਼ਹਿਰ 'ਚ ਫੈਕਟਰੀਆਂ ਵਾਲੇ ਆ ਉਹ ਵੀ ਲੇਬਰ ਲੂਬਰ ਭੇਜਣ। ਅਸੀਂ
ਜਿਹੜੇ ਜਿਹੜੇ ਨੌਜਵਾਨ ਆਉਂਦੇ ਨੇ ਇੱਥੇ ਦੇ ਨੇ, ਰੀਲਾਂ ਬਣਾਉਂਦੇ ਨੇ, ਵੀਡੀਓ ਪਾਉਂਦੇ ਨੇ, ਫੋਟੋ ਕਰਾਉਣਾ ਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਉਹ ਉਹ ਗਲਤ ਗੱਲ ਆ ਜੀ, ਉਹਨਾਂ ਵਾਸਤੇ ਗੋ- ਬਹੁਤ ਗਲਤ ਗੱਲ ਆ। ਉਹ ਬਹੁਤ ਜ਼ਿਆਦਾ ਅਫਵਾਹਾਂ ਉਡਾਉਂਦੇ ਆ ਜੀ, ਉਹ ਉਹਦੇ ਨਾਲ ਨੁਕਸਾਨ ਬਹੁਤ ਪਿੰਡਾਂ ਵਾਲਿਆਂ ਨੂੰ ਹੁੰਦਾ। ਪਿੰਡਾਂ ਵਾਲੇ ਦੁੱਖ ਮਨਾਉਂਦੇ ਆ, ਪਿੰਡਾਂ ਵਾਲੇ ਫਿਰ ਅ, ਆਪਸ ਵਿੱਚ ਹੀ ਇਹ ਦੇਖਦੇ ਆ। ਹੁਣ ਸਾਰਿਆਂ ਨਾਲ ਸਾਡੇ ਪਿੰਡਾਂ ਦੇ ਵਿੱਚ ਬੰਨ ਲਾਹੇ ਆ ਪੂਰੇ।
ਜੀ।
ਇੰਨਾ ਡਰੇ ਹੋਏ ਆ। ਕਈ ਪਿੰਡਾਂ ਦੇ ਵਿੱਚੋਂ ਨਿਕਲ ਗਏ ਹੋਏ ਆ, ਅ, ਆਪਦੇ ਰਿਸ਼ਤੇਦਾਰਾਂ ਦੇ ਚਲ ਗਏ ਹੋਏ ਆ ਤੇ ਡਰਦੇ ਚਲ ਗਏ ਹੋਏ ਆ। ਤੇ ਪਰ
ਕੋਈ ਸ- ਕੋਈ ਕਿਸੇ ਤਰ੍ਹਾਂ ਐਨਜੀਓ ਵੱਲੋਂ ਕੋਈ ਕਿਸੇ ਤਰ੍ਹਾਂ ਦਾ ਉਸ- ਇੱਥੇ ਕੋਈ ਟੀਮਾਂ ਵਗੈਰਾ ਆ ਰਹੀਆਂ ਨੇ? ਦੇਖ ਰਹੇ ਐਨਡੀਆਰਐਫ ਜਾਂ ਆਰਮੀ ਵੀ ਇੱਥੇ ਪਹੁੰਚੀ ਹੋਈ ਹੈ।
ਨਹੀਂ, ਟੀਮਾਂ ਤਾਂ ਬਾਈ ਐਵੇਂ ਐਵੇਂ ਤੁਹਾਨੂੰ ਕਹੀਏ, ਟੀਮਾਂ ਤਾਂ ਹੁਣ ਅੱਜ ਤੋਂ ਵੀਹ ਦਿਨ ਦੇ ਪਹਿਲਾਂ ਦੇ ਬੈਠੀਆਂ ਆ ਕੇ, ਜੇਈ ਸਾਹਿਬ ਬੈਠੇ ਆ, ਸਾਰੇ ਸਾਡੇ ਸਰਪੰਚ ਆ, ਖਾਲਸਾ ਜੀ ਆ, ਗਰਚਾ ਜੀ ਆ ਤੇ ਹੋਰ ਵੀ ਮੁੰਡੀਆਂ ਸਾਹਿਬ ਵੀ ਆਇਆ, ਸਾਰੇ ਸਾਨੇ ਸਾਰਿਆਂ ਨੇ ਭਰੋਸਾ ਦਿੱਤਾ ਵਾ ਵੀ ਜਿਹੜਾ ਤੁਹਾਡਾ ਕੋਈ ਵੀ ਨੁਕਸਾਨ ਹੋਇਆ ਵੀ ਅਸੀਂ ਦਵਾਂਗੇ, ਉਹ ਨੁਕਸਾਨ ਤੁਹਾਡਾ ਜਿੰਨਾ ਵੀ ਆ ਭਰਾਂਗੇ ਅਸੀਂ।
ਜੀ
ਤੇ ਸਾਨੂੰ ਭਰੋਸਾ ਦਿੱਤਾ ਉਹਨਾਂ ਨੇ। ਹੈਗੇ ਤਾਂ ਚਲੋ ਸਾਡੇ ਨਾਲ ਹੀ ਉਦੋਂ ਦੇ ਇੱਥੇ ਹੀ ਆ ਉਹ, ਪਰ ਜਿਹੜਾ ਪਾਣੀ ਆ ਕਿ ਨਾ ਇਹਦਾ ਰੋਕ ਨਹੀਂ ਹੋਇਆ, ਰੋਕਥਾਮ ਨਹੀਂ ਇਹਦੀ ਹੋਈ, ਕੋਈ ਵੀ ਰੁਕਿਆ ਨਹੀਂ ਪਾਣੀ।
ਜੀ ਜੀ
ਤੇ ਯਾਨੀ ਕਿ ਹੁਣ ਬੰਨ ਹੋਰ ਪਾਸੇ ਜਿਹੜਾ ਬਣਾ ਰਹੇ ਆ, ਹੁਣ ਉਹਦਾ ਵੀ ਜਿਹੜਾ ਬੰਨ ਹੋਰ ਪਾਸੇ ਬਣ ਰਿਹਾ ਵਾ, ਹੁਣ ਉਹਦਾ ਵੀ ਬਣਾ ਰਹੇ ਆ, ਹੁਣ ਮਸ਼ੀਨਾਂ ਲੱਗੀਆਂ ਹੋਈਆਂ ਵਾ।
ਜੀ।
ਅਸੀਂ ਕਹਿੰਦੇ ਆ ਵੀ ਡਰਨ ਦੀ ਲੋੜ ਨਹੀਂ ਹੁਣ ਕਿਸੇ ਨੂੰ ਲੁਧਿਆਣੇ ਦੇ ਵਿੱਚ।
ਵੈਸੇ ਇੱਥੇ ਇੱਥੇ ਕਿਸ ਚੀਜ਼ ਦੀ ਜ਼ਿਆਦਾ ਜ਼ਰੂਰਤ ਆ? ਚੈਨਲ ਰਾਹੀਂ ਦੱਸਿਆ ਜਾਵੇ ਕਿ ਕਈ ਲੋਕ ਪੁੱਛਦੇ ਨੇ ਉੱਥੇ ਕਿਹੜੀ ਚੀਜ਼ ਦੀ ਜ਼ਰੂਰਤ ਆ, ਉੱਥੇ ਪਹੁੰਚਾਈ ਜਾ- ਪਹੁੰਚਾਈ ਜਾਵੇ ਤੁਹਾਡੇ ਕੋਲ ਇੱਥੇ।
ਪਹੁੰਚਾਉਣ ਨੂੰ ਹੁਣ ਬਾਈ ਸਾਡੇ ਕੋਲ ਲੰਗਰ ਵੀ ਬਹੁਤ ਆ ਰਹੇ ਆ, ਪਾਣੀ ਦੀ ਬੋਤਲਾਂ ਵੀ ਬਹੁਤ ਜ਼ਿਆਦਾ ਆ ਰਹੀਆਂ ਵਾ, ਹੱਦ ਤੋਂ ਵੱਧ ਆ ਰਹੀਆਂ ਪਾਣੀ ਬੋਤਲਾਂ। ਚਲੋ ਸੇਵਾ ਜਿਹੜਾ ਕਰਦਾ ਚੰਗਾ ਹੀ ਕਰਦਾ, ਮਾੜਾ ਨਹੀਂ ਕਰਦਾ। ਵੈਸੇ ਸਾਡੇ ਜਿਹੜਾ ਲੰਗਰ ਆ ਸਸਰਾਲੀ ਕਲੋਨੀ ਦਾ ਤੇ ਬੂਥਗੜ੍ਹ ਸ਼ਹੀਦਾਂ ਸਿੰਘਾਂ ਦੇ, ਤੇ ਉੱਥੋਂ ਵੀ ਲੰਗਰ ਆਂਦਾ, ਸਵੇਰ ਤੋਂ ਆ ਜਾਂਦਾ, ਸ਼ਾਮ ਤੱਕ ਉਹੀ ਚੱਲਦਾ ਰਹਿੰਦਾ। ਜਿਵੇਂ ਹੁਣ ਬਾਹਰੋਂ ਵੀ ਆਉਂਦੇ ਆ ਸੰਗਤ ਲੈ ਕੇ, ਚਲੋ ਜੀ ਆਇਆਂ ਨੂੰ ਅਗਲੇ ਦਾ ਜਿਹੜਾ ਆਂਦਾ।
ਹੂੰ
ਤੇ ਆਪਾਂ ਨੂੰ ਜ਼ਿਆਦਾ ਸਪੋਰਟ ਲੇਬਰ ਦੀ ਆ।
ਹੂੰ ਜੀ।
ਆਪਾਂ ਨੂੰ ਨਾ ਜੇ ਕਹਿਣਾ ਸਹਿਯੋਗ ਦੇਣਾ ਲੇਬਰ ਦਾ ਦਵੇ। ਜਿਹੜੀਆਂ ਫੈਕਟਰੀਆਂ ਕੋਈ ਲੈ, ਜਿੰਨੀਆਂ ਵੀ ਫੈਕਟਰੀਆਂ ਚੱਲਦੀਆਂ ਲੁਧਿਆਣੇ ਦੇ ਵਿੱਚ, ਉਹਨਾਂ ਦੇ ਵਿੱਚੋਂ ਦਸ ਦਸ ਵੀਹ ਵੀਹ ਬੰਦੇ ਇੱਧਰ ਭੇਜਣ ਤੇ ਆਪਾਂ ਥੈਲੇ ਭਰ ਭਰ ਕੇ, ਗੱਟੇ ਰੇਤੇ ਦੇ ਭਰ ਭਰ ਕੇ ਜਿਹੜਾ ਕਿ ਆਪਾਂ ਉਹਨੂੰ ਰੋਕ ਸਕੀਏ।
ਜੀ।